ਫਿਰੋਜ਼ਪੁਰ ਸ਼ਹਿਰ ਵਿੱਚ ਦਿਨ ਦਿਹਾੜੇ ਹੋ ਰਹੀਆਂ ਲੁੱਟਾਂ ਖੋਹਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੁਰੱਖਿਆ ਦੇ ਦਾਅਵੇ ਕਰਨ ਵਾਲੀ ਪੁਲਿਸ ਦੇ ਦਾਅਵੇ ਹੋਏ ਖੋਖਲੇ। ਜੀ ਹਾਂ, ਫਿਰੋਜ਼ਪੁਰ ਵਿੱਚ ਬੇਸ਼ੱਕ ਪੁਲਿਸ ਵੱਲੋਂ ਲੁੱਟਾਂ ਖੋਹਾਂ ਵਰਗੀਆਂ ਘਟਨਾਵਾਂ ਤੇ ਰੋਕ ਲਗਾਉਣ ਲਈ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟਾਂ ਪਾ ਕੇ ਭਰੋਸਾ ਵੀ ਦਿੱਤਾ ਜਾ ਰਿਹਾ ਹੈ, ਲੇਕਿਨ ਕੀ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਰ ਵਕਤ ਹਾਜ਼ਰ ਹੈ? ਫਿਰ ਕਿਉਂ ਫਿਰੋਜ਼ਪੁਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਮਾੜੇ ਅਨਸਰ ਅੱਜ ਵੀ ਸੜਕਾਂ ਉੱਪਰ ਬੇਖੌਫ ਹੋ ਕੇ ਘੁੰਮ ਰਹੇ ਹਨ? ਪਿਛਲੇ ਦਿਨੀ ਕਿਵੇਂ ਮੋਟਰਸਾਈਕਲ ਸਵਾਰਾਂ ਨੇ ਦੋ ਲੜਕੀਆਂ ਤੋਂ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੀ ਸੀਸੀਟੀਵੀ ਵਿੱਚ ਸਾਫ਼ ਤੌਰ ਤੇ ਤਸਵੀਰਾਂ ਦਿਖਾਈ ਦੇ ਰਹੀਆਂ ਸਨ। ਉਸ ਤੋਂ ਬਾਅਦ ਅੱਜ ਫਿਰ ਮਾਮਲਾ ਫਿਰੋਜ਼ਪੁਰ ਦੇ ਦੇਵ ਸਮਾਜ ਕਾਲਜ ਦੇ ਗੇਟ ਕੋਲ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਮੋਟਰਸਾਈਕਲ ਸਵਾਰ ਲੁਟੇਰੇ ਮੋਟਰਸਾਈਕਲ ਤੇ ਜਾ ਰਹੇ ਪਤੀ ਪਤਨੀ ਤੋਂ ਕੁੜਤੇ ਦੀ ਜੇਬ ਕੱਟ ਕੇ ਲੈ ਗਏ। ਪੁਲਿਸ ਵੱਲੋਂ ਮੌਕੇ ਤੇ ਜਾਂਚ ਵੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਸ਼ਹਿਰ ਵਿੱਚ ਭੀੜ ਭਰੇ ਇਲਾਕੇ ਵਿੱਚ ਦਿਨ ਦਿਹਾੜੇ ਰਾਹ ਜਾਂਦੇ ਲੋਕ ਲੁੱਟਾਂ ਖੋਹਾਂ ਦੇ ਸ਼ਿਕਾਰ ਹੋ ਰਹੇ ਹਨ, ਲੇਕਿਨ ਪੁਲਿਸ ਇਹਨਾਂ ਲੁਟੇਰਿਆਂ ਉੱਪਰ ਨਕੇਲ ਕੱਸਣ ਵਿੱਚ ਨਾਕਾਮਯਾਬ ਸਾਬਤ ਹੋ ਰਹੀ ਹੈ, ਜਿਸ ਕਰਕੇ ਲੋਕਾਂ ਵਿੱਚ ਪੁਲਿਸ ਖਿਲਾਫ ਗੁੱਸਾ ਵੱਧਦਾ ਜਾ ਰਿਹਾ ਹੈ। ਘਟਨਾ ਤੋਂ ਬਾਅਦ ਭਾਵੇਂ ਪੁਲਿਸ ਜਾਂਚ ਵਿੱਚ ਜੁਟ ਗਈ, ਲੇਕਿਨ ਅਜੇ ਤੱਕ ਕੋਈ ਵੀ ਕਾਮਯਾਬੀ ਹਾਸਲ ਨਹੀਂ ਹੋਈ। ਦੇਖੋ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੇ ਨਾਲ ਅਨਮੋਲ ਰਤਨ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਫਤਿਹਵਾਲਾ ਮੱਲਾ ਵਾਲੇ ਤੋਂ ਆ ਤੇ ਮੈਂ ਮੱਲਾ ਵਾਲੇ ਤੋਂ ਰਿਸ਼ਤੇਦਾਰਾਂ ਦੇ ਆਪਣਾ ਜਾ ਰਿਹਾ ਸੀ ਜਲਾਲਾਬਾਦ ਤੇ ਸਿਟੀ ਆਪਣਾ ਆਰਾ ਨਹੀਂ ਮਖੂ ਗੇਟ ਦੇ ਅਗਲੇ ਬੰਨੇ ਸਕੂਲ ਤੋਂ ਪਿੱਛੇ ਆਪਣਾ ਜੰਪਾਂ ਦੇ ਪਿੱਛੇ ਕਰਕੇ ਉਹ ਬਟੂਆ ਮੇਰਾ ਤੋੜ ਕੇ ਨਾ ਤੇ ਦੋ ਬੰਦੇ ਸੀ ਮੋਟਰਸਾਈਕਲ ਤੇ, ਇੱਕ ਪਲਸਰ ਮੋਟਰਸਾਈਕਲ ਸੀ, ਲਾਲ ਰੰਗ ਦੀ ਟੀ-ਸ਼ਰਟ ਪਾਈ ਹੋਈ ਤੇ ਚਿੱਟੇ ਰੰਗ ਦਾ ਸਾਫਾ ਵਲੇਟਿਆ ਹੋਇਆ ਸੀ ਉਹਨੇ ਮੁੰਡੇ ਨੇ ਤੇ ਇੱਕ ਚਲਾਉਣ ਵਾਲਾ ਵੱਖਰਾ। ਪਿੱਛਾ ਬਹੁਤ ਕੀਤਾ ਪਰ ਕੁੰਡੇ ਵਾਲੇ ਚੌਂਕ ਤੋਂ ਅੱਗੇ ਮੇਰੇ ਕੋਲ ਨਜ਼ਰ ਨਹੀਂ ਆਏ। ਤੇ ਮਿਹਰਬਾਨੀ ਕਰਕੇ ਮੇਰੇ ਪ੍ਰੂਫ ਹੀ ਆ ਵਿੱਚ ਪੈਸੇ ਤੋਂ ਆ ਦਿਨ ਦਿਹਾੜੀ ਪੌਣੇ ਪੌਣੇ ਕੁ ਦਸ ਵਜੇ ਦੀ ਗੱਲ ਆ।
ਇੱਥੇ ਆ ਕੇ ਲੁੱਟ ਹੋਈ ਦਿਨ ਦਿਹਾੜੇ?
ਤੇ ਪ- ਮਿਹਰਬਾਨੀ ਕਰਕੇ ਮੇਰੇ ਚਲੋ ਪ੍ਰੂਫ ਹੀ ਵਾਪਸ ਕਰ ਦੇਣ, ਪੈਸਿਆਂ ਦੀ ਕੋਈ ਗੱਲ ਨਹੀਂ।
ਹਾਂ, ਤੇ ਜੇਬ ਜੇਬ ਵੀ ਲਾ ਕੇ ਲੈ ਗਏ ਨਾਲ?
ਤੇ ਜੇ ਵੀ ਲੋ ਤੋੜ ਕੇ ਨਾਲੋਂ ਹੀ ਲੈ ਗਏ ਜੇਬ।
ਪਿੱਛਾ ਵੀ ਕੀਤਾ ਤੁਸੀਂ ਉਹਨਾਂ ਦਾ?
ਪਿੱਛਾ ਬਹੁਤ ਕੀਤਾ ਪਰ ਦੋ ਜਣੇ ਮੋਟਰਸਾਈਕਲ ਤੇ ਸੀ, ਉਹ ਮ- ਮ- ਬੰਦੇ ਸੀ ਉਹਨਾਂ ਦਾ ਸਰ ਗਿਆ, ਮੋਟਰਸਾਈਕਲ ਵੱਡਾ ਸੀ, ਭਜਾਇਆ ਬਹੁਤ, ਦ- ਭੀੜ ਹੋਣ ਕਾਰਨ ਤੋਂ ਮੇਰੇ ਤੋਂ ਅੱਗੇ ਪਿੱਛੇ ਹੋ ਗਏ ਜਿਹੜੇ।
ਭਜਾਇਆ ਤਾਂ ਵੀ ਬੜਾ ਏ।
ਅੱਛਾ ਅੱਛਾ, ਭਜਾਉਣ ਦੀ ਕੋਸ਼ਿਸ਼ ਕੀਤੀ ਪਰ ਭੱਜ ਗਏ।
ਹਾਂਜੀ, ਬਹੁਤ ਭਜਾਇਆ, ਜੇ ਮ- ਪਕੜੇ ਜਾਂਦੇ
ਹਾਂਜੀ, ਭੱਜ ਹੀ ਗਏ।
ਮੂੰਹ ਬੰਨੇ ਹੋਏ ਸੀਗੇ?
ਤੇ ਫਿਰ ਤਾਂ- ਹਾਂਜੀ ਹਾਂ, ਮੂੰਹ ਬੰਨੇ ਹੋਏ ਸੀ ਉਹਨਾਂ ਦੇ, ਮੋਨੇ ਸੀ ਮੁੰਡੇ।
ਮੂੰਹ ਬੰਨੇ ਸੀ? ਮੋਨੇ ਸੀਗੇ ਮੁੰਡੇ? ਠੀਕ। ਹੁਣ ਕਾਰਵਾਈ ਇਹਨਾਂ ਦੇ ਹੋਣੀ ਚਾਹੀਦੀ ਹੈ ਜੀ।
ਕਾਰਵਾਈ ਹੋਣੀ ਚਾਹੀਦੀ ਹੈ ਤੇ ਮੇਰੇ ਜੋ ਪ੍ਰੂਫ ਉਹ ਲੈ ਗਏ ਨੇ ਉਹਨਾਂ ਤੇ ਕੋਈ ਕਿਸੇ ਰਕਮ ਦਾ ਵੀ ਕੋਈ ਕੁਛ ਨਹੀਂ ਹੋਣਾ ਚਾਹੀਦਾ।
ਸਜ਼ਾ ਮਿਲਣੀ।
ਤੁਹਾਡਾ ਮੁਖਤਿਆਰ ਕੌਰ, ਕਿੱਥੋਂ ਜਾ ਰਹੇ ਤੇ ਕਿੱਧਰ ਜਾ ਰਹੇ?
ਮੁਖਤਿਆਰ ਕੌਰ। ਅਸੀਂ ਮੱਲਾਂ ਵਾਲੇ ਤੋਂ ਆਉਂਦੇ ਸੀ ਤੇ ਜਲਾਲਾਬਾਦ ਜਾ ਰਹੇ ਸੀ ਤੇ ਸਾਡੇ ਤਾਂ ਜੇਬ ਕ- ਲੈ ਕੇ ਖਿੱਚ ਕੇ ਤੇ ਫਿਰ ਪਿੱਛਾ ਬੜਾ ਕੀਤਾ ਤੇ ਉਹ ਸਾਨੂੰ ਦਿਖੇ ਹੀ ਨਹੀਂ ਬਸ।
ਜਲਾਲਾਬਾਦ।
ਤੇ ਹਾਂ, ਜੇਬ ਹੀ ਲਾਹ ਕੇ ਲੈ ਗਏ।
ਜੇਬ ਵੀ ਲਾ ਕੇ ਲੈ ਗਏ ਘਰ ਵਾਲੇ ਦੀ?
ਹਾਂ,
ਹਾਲਾਂਕਿ ਸਕੂਲ ਦੇ
ਮੋਟਰਸਾਈਕਲ ਤੇ ਤੁਸੀਂ ਜਾ ਰਹੇ?
ਮੋਟਰਸਾਈਕਲ ਤੇ ਜਾ ਵੜੇ ਸੀ ਤੇ
ਸਾਹਮਣੇ ਆਪਣੇ ਥਾਣੇ ਵਾਲੇ ਦੇ ਕੈਮਰੇ ਵੀ ਲੱਗੇ ਹੋਏ ਨੇ।
ਹੁਣ ਇਹਨਾਂ ਦੇ ਕਾ- ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ
ਕੈਮਰੇ ਵੀ ਲੱਗੇ ਨੇ। ਹਾਂ,
ਹਾਂ, ਕਾਰਵਾਈ
ਬੰਦਿਆਂ ਦੇ ਵੈਸੇ।
ਕਾਰਵਾਈ ਹੋਣੀ ਚਾਹੀਦੀ ਪੂਰੀ।
ਉਹਨਾਂ ਤੇ ਹੋਣੀ ਚਾਹੀਦੀ ਹੈ। ਥਾਣੇ ਵਾਲੇ ਦੇ ਕੈਮਰੇ ਵੀ ਸਕੂਲ ਦੇ ਸਾਹਮਣੇ ਲੱਗੇ ਨੇ ਜਿੱਥੇ ਜੇਬ ਕੱਟੀ ਗਈ ਹੈ।
ਸ- ਹਾਂ, ਸਾਡੀ ਕਾਰਵਾਈ।